ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤਾਂ ਦੋਸਤੋ ਅੱਜ ਪਹੁੰਚੇ ਹਾਂ ਪਿੰਡ ਮਹਿਤਪੁਰ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ ਲੱਗਦਾ ਇਸ ਪਿੰਡ ਨੂੰ। ਵੀਰ ਚਰਨਜੀਤ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਡੇਅਰੀ ਆ ਵੀਰ ਦੀ, ਠੀਕ ਹੈ ਜੀ। ਸੋ ਡੇਅਰੀ ਫਾਰਮਿੰਗ ਦਾ ਕੰਮ ਆ। ਤੇ ਪਸ਼ੂ ਦੋਸਤੋ ਇੱਕ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ ਇਸ ਕਿੱਲੇ ਦੇ ਉੱਪਰੋਂ, ਬਹੁਤ ਚੰਗੀ ਮੱਝ ਦਿਖਾਈ ਸੀ, ਦੁਧਾਰੂ ਮੱਝ ਦਿਖਾਈ ਸੀਗੀ ਤੇ ਉਹ ਬਹੁਤ ਵਧੀਆ ਜਿਹੜੇ ਦੋਸਤੋ ਚੰਗੇ ਰੇਟ ਦੇ ਉੱਪਰ ਸੇਲ ਵੀ ਵੀਰ ਨੇ ਕੀਤੀ ਆ। ਤੇ ਅੱਜ ਦੋਸਤੋ ਜਿੰਨੇ ਵੀ ਪਸ਼ੂ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ ਇਸ ਡੇਅਰੀ ਦੇ ਉੱਪਰ, ਸਾਰੇ ਘਰੇਲੂ ਪਸ਼ੂ ਆ। ਸੋ ਡੇਅਰੀ ਦਾ ਕੰਮ ਆ ਖਾਸ ਤੌਰ ਤੇ ਵੀਰ ਦਾ। ਫਿਲਹਾਲ ਕਿਸੇ ਤਰ੍ਹਾਂ ਦਾ ਕੋਈ ਸੇਲ ਪਰਚੇਜ ਦਾ ਜਾਂ ਵਪਾਰ ਦਾ ਕੰਮ ਨਹੀਂਗਾ। ਸੋ ਤੇ ਵੀਰ ਸੋਚ ਰਿਹਾ ਵੀ ਕੋਈ ਪਸ਼ੂ ਵਪਾਰ ਦਾ ਕਿੱਤਾ ਨਾਲ ਜ਼ਰੂਰ ਸ਼ੁਰੂ ਕੀਤਾ ਜਾਵੇ। ਸੋ ਉਹ ਜਦੋਂ ਦੋਸਤੋ ਕੋਈ ਵਿਕਰੀ ਵਾਲੇ ਪਸ਼ੂ ਗਾਂਹ ਅੱਗੇ ਆਏ ਦੋਸਤੋ, ਉਹਦੀ ਆਪਾਂ ਡਿਟੇਲ ਉਸ ਹਿਸਾਬ ਨਾਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਜਿਹੜੇ ਨਗ ਤੁਹਾਨੂੰ ਆਪਾਂ ਦਿਖਾਉਣੇ ਆ, ਦੋ ਮੱਝਾਂ ਦਿਖਾਉਣੀਆਂ ਦੋਸਤੋ। ਇੱਕ ਤਾਂ ਜਿਹੜੀ ਪਹਿਲਾਂ ਇਸ ਘਰੋਂ ਮੱਝ ਵਿਕੀ ਸੀਗੀ, ਉਹਦੀ ਮਦਰ ਹੀ ਤੁਹਾਨੂੰ ਦਿਖਾ ਦਾਂਗੇ। ਉਹ ਮੱਝ ਵੀ ਦੋਸਤੋ ਘੱਟੋ ਘੱਟ ਵੀ ਕੋਈ ਸੋਲਾਂ ਸਤਾਰਾਂ ਲੀਟਰ ਤੇ ਚੱਲ ਰਹੀ ਆ, ਕੋਈ ਅਠਾਰਾਂ ਸਤਾਰਾਂ ਲੀਟਰ ਦੇ ਵੀਰ ਨੇ ਤਸੱਲੀ ਦੇ ਕੇ ਉਹ ਮੱਝ ਸੇਲ ਕੀਤੀ ਸੀਗੀ। ਫਿਲਹਾਲ ਦੋਸਤੋ ਅੱਜ ਜਿਹੜੀਆਂ ਜਿਹੜੀਆਂ ਤੁਸੀਂ ਇਹ ਦੋ ਮੱਝਾਂ ਸਾਹਮਣੇ ਦੇਖ ਰਹੇ ਜੇ, ਦੋਨੋਂ ਵਿਕਾਊ ਆ। ਸੋ ਕੋਈ ਵੀ ਚਾਹਵਾਨ ਵੀਰ, ਖਰੀਦਦਾਰ ਵੀਰ ਆਪਣੀ ਆ ਕੇ ਤਸੱਲੀ ਕਰ ਸਕਦਾ। ਦੋਨੋਂ ਗੱਭਣ ਆ, ਤਿਆਰੀ ਵਾਲੀਆਂ ਨੇ। ਸੋ ਨਕੋਦਰ ਸ਼ਹਿਰ ਤੋਂ ਦੋਸਤੋ ਦੂਰੀ ਦੀ ਗੱਲ ਕਰ ਲਈਏ ਪਿੰਡ ਮਹਿਤਪੁਰ ਦੀ ਤੇ ਕੋਈ ਬਾਰਾਂ ਕੁ ਕਿਲੋਮੀਟਰ, ਤੇਰਾਂ ਕਿਲੋਮੀਟਰ ਦੀ ਦੂਰੀ ਆ। ਜਲੰਧਰ ਤੋਂ ਦੋਸਤੋ ਇੱਕ ਸੜਕ ਨਿਕਲਦੀ ਆ ਜਿਹੜੀ ਨਕੋਦਰ, ਸਿੱਧਵਾਂ ਬੇਟ ਤੇ ਜਗਰਾਵਾਂ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਪਿੰਡ ਮਹਿਤਪੁਰ ਆਉਂਦਾ। ਨਕੋਦਰ ਲੰਘਦਿਆਂ ਸਾਰ ਜਦੋਂ ਆਪਾਂ ਸਿੱਧਵਾਂ ਬੇਟ ਜਗਰਾਵਾਂ ਨੂੰ ਆਉਂਦੇ ਆ ਤੇ ਬਾਰਾਂ ਤੇਰਾਂ ਕਿਲੋਮੀਟਰ ਪਿੰਡ ਮਹਿਤਪੁਰ ਆ ਤੇ ਸਿੱਧਵਾਂ ਬੇਟ ਦੀ ਦੂਰੀ ਵੀ ਕੋਈ ਬਾਰਾਂ ਤੇਰਾਂ ਚੌਦਾਂ ਕਿਲੋਮੀਟਰ ਅੱਗੇ ਰਹਿ ਜਾਂਦੀ ਆ। ਤੇ ਜਗਰਾਵਾਂ ਸ਼ਹਿਰ ਤੋਂ ਤਕਰੀਬਨ ਕੋਈ ਤੀਹ ਅਠਾਈ ਕਿਲੋਮੀਟਰ ਦੀ ਦੂਰੀ ਆ ਤੇ ਜਲੰਧਰ ਵੀ ਤਕਰੀਬਨ ਕੋਈ ਤੀਹ ਬੱਤੀ ਕਿਲੋਮੀਟਰ ਦੀ ਦੂਰੀ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਚਰਨਜੀਤ ਦੇ ਨਾਲ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ ਵੀਹ ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਸਾਢੇ ਅੱਠ ਪੌਣੇ ਨੌ ਵਜੇ ਦਾ। ਇੱਕ ਦੋਸਤੋ ਬਹੁਤ ਚੰਗੀ ਮੱਝ ਤੁਹਾਨੂੰ ਦਿਖਾਵਾਂਗੇ, ਫੁੱਲ ਵੱਡੇ ਕੱਦ ਕਾਠ ਵਾਲੀ ਆ। ਸੋ ਮੱਝਾਂ ਵੈਸੇ ਸਾਰੀਆਂ ਰਾਜੀ ਆ, ਫੁੱਲ ਵਜਨ ਲੋਡ ਵਾਲੀਆਂ ਨੇ। ਚੰਗੀ ਸੇਵਾ ਜਿਹੜੀ ਦੋਸਤੋ ਝਲਕਾਂ ਮਾਰ ਕੇ ਵੈਸੇ ਸਾਰੇ ਪਸ਼ੂਆਂ ਦੀ ਦਿਖ ਰਹੀ ਆ। ਆਓ ਲੈਂਦੇ ਹਾਂ ਜਾਣਕਾਰੀ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਚਰਨਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਵਧੀਆ ਵਧੀਆ ਬਾਈ, ਠੀਕ ਠਾਕ, ਬਹੁਤ ਵਧੀਆ ਜੀ।
ਅੱਛਾ ਵੀਰ ਚਰਨਜੀਤ, ਜਿੱਦਾਂ ਆਪਾਂ ਆਪਣੇ ਫਾਰਮਰ ਵੀਰਾਂ ਨੂੰ ਦੱਸਿਆ ਬਿਲਕੁਲ, ਇੱਕ ਆਪਾਂ ਮੱਝ ਸੇਲ ਕੀਤੀ ਸੀ ਆਪਣੇ ਘਰੋਂ।
ਹਾਂਜੀ ਹਾਂਜੀ ਬਾਈ, ਫਰਵਰੀ ਮਹੀਨੇ ਸੇਲ ਕੀਤੀ ਸੀ।
ਹਾਂਜੀ,
ਇਸ ਮੱਝ ਦੀ ਧੀ ਸੇਲ ਕੀਤੀ ਸੀ ਆਪਾਂ।
ਠੀਕ ਹੈ ਜੀ। ਇਹ ਵੀ ਆਪਾਂ ਦਿਖਾ ਦਿੱਤੀ ਸੀ ਉਸੇ ਟਾਈਮ, ਹਨਾ?
ਹਾਂਜੀ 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 ਹਾਂਜੀ
ਠੀਕ ਹੈ ਜੀ। ਲਓ ਦੋਸਤੋ ਇਹ ਢੇਲੀ ਆ ਨਾ, ਢੇਲੀ ਹਨਾ, ਹਿੱਲਦੇ ਆ ਵੀਰੇ ਚਰਨਜੀਤ ਸਿੰਘ ਦੇ ਹਿੱਲਦੇ ਆ, ਫਿਕਸ ਆ।
ਹਾਂਜੀ। ਨਹੀਂ, ਸਿੰਗ ਨਹੀਂ ਹਿਲਦੇ ਜੀ।
ਲਓ ਦੋਸਤੋ ਢੇਲੀ ਆ ਇਹ। ਆਪਾਂ ਜਦੋਂ ਵੀਰ ਨੇ ਪਹਿਲੀ ਮੱਝ ਸੇਲ ਕੀਤੀ ਸੀ ਆਪਣੇ ਘਰੋਂ ਕੋਈ ਅਠਾਰਾਂ ਸਤਾਰਾਂ ਕਿਲੋ ਵਾਲੀ, ਠੀਕ ਆ ਜੀ, ਤਿਆਰੀ ਵਾਲੀ, ਤੇ ਉਹਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਵੀ ਇਹ ਮੱਝ ਜਿਹੜੀ ਆ ਦੋਸਤੋ ਉਹਦੀ ਮਦਰ ਆ ਤੇ ਬਹੁਤ ਚੰਗੇ ਮਿਲਕ ਤੇ ਚੱਲਦੀ ਰਹੀ ਆ ਪਿਛਲੇ ਸੂਬਿਆਂ ਦੇ ਦੌਰਾਨ।
ਉਹ ਆਪਾਂ ਗੱਲਬਾਤ ਕਰ ਲਾਂਗੇ। ਅੱਜ ਜਿਹੜੀ ਇਹ ਵਿਕਾਊ ਆ ਦੋਸਤੋ, ਉਦੋਂ ਵੀਰਾਂ ਦਾ ਸੀ ਵੀ ਬਿਲਕੁਲ ਤਿਆਰੀ ਤੇ ਹੋਈ ਤਾਂ ਆਪਾਂ ਸੇਲ ਕਰਾਂਗੇ, ਕਿਉਂਕਿ ਸੂਏ ਦੇ ਜਾਂ ਝੋਟੀਆਂ ਇਹਦੀਆਂ ਕੋਈ ਦੋ ਤਿੰਨ ਚਾਰ ਝੋਟੀਆਂ ਲੈ ਚੁੱਕਿਆ ਵੀਰ ਤੇ ਚੰਗੇ ਮਿਲਕ ਵਾਲੀ ਮੱਝ ਆ। ਬਾਕੀ ਜਿਹੜੇ ਵੀਰ ਨੇ ਕਿ ਨਸਲ ਬਰੀਡ ਤੇ ਕੰਮ ਕਰਨਾ, ਸੋ ਤੁਸੀਂ ਹੱਥ ਪਾ ਸਕਦੇ ਜੇ। ਇੱਕ ਸੈਕਿੰਡ ਨੰਬਰ ਤੇ ਇੱਧਰ ਤੁਹਾਨੂੰ ਦੂਜੀ ਮੱਝ ਜਿਹੜੀ ਦਿਖਾਉਣੀ ਦੋਸਤੋ, ਇਹ ਵੀ ਚੰਗੇ ਮਿਲਕ ਰਿਕਾਰਡ ਹੋਈ ਹੈ, ਕੋਈ ਚੌਦਾਂ ਪੰਦਰਾਂ ਸਿਰੀ ਇਹ ਮੱਝ ਆ, ਚੌਦਾਂ ਪੰਦਰਾਂ ਕਿਲੋ ਵਾਲੀ ਆ। ਵੈਸੇ ਰਾਜੀ ਵਜਨ ਲੋਡ ਫੁੱਲ ਬਟਾ ਫੁੱਲ ਆ, ਠੀਕ ਆ ਜੀ। ਤੇ ਵੀਰ ਚਰਨਜੀਤ, ਤੇ ਸ਼ੁਰੂਆਤ ਇਸੇ ਮੈਂ ਤੋਂ ਕਰ ਲੈਂਦੇ ਆਪਾਂ।
ਹਾਂਜੀ।
ਇਹਦਾ ਸੂਆ ਪਹਿਲਾਂ ਦੱਸ ਦਈਏ ਵੀ ਸੂਆ ਕਿੰਨਵਾਂ ਸੂਣ ਵਾਲੀ ਹੈ ਜੀ?
ਭਾਜੀ ਇਹ ਕੋਈ ਸੂਏ ਕੋ ਪੰਜਵੇਂ ਮਾਲੇ, ਕੋਈ ਛੇਵੇਂ ਮਾਲੇ ਜੀ।
ਅੱਛਾ ਜੀ।
ਭਾਜੀ ਇਹ ਕੱਟੀਆਂ ਦਿੰਦੀ ਕਰਮਾਂ ਵਾਲੀ, ਇਹਦੀਆਂ ਮੈਂ ਤਿੰਨ ਝੋਟੀਆਂ ਤਿਆਰ ਮੇਰੇ ਕੋਲ ਹੈ ਜੀ ਇਸ ਟਾਈਮ।
ਆ ਇਸ ਵਕਤ?
ਇੱਕ ਸੇਲ ਕਰਤੀ, ਦੋ ਇਸ ਟਾਈਮ ਮੌਜੂਦਾ ਕੋਲ ਹੈ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਇੱਕ ਤਾਂ ਆਪਣੇ ਕੋਲ ਜਿਹੜੀ ਹੁਣ ਦੁੱਧ ਤੇ ਚੱਲਣ ਡਈ ਇਹਦੀ ਝੋਟੀ, ਉਹ ਕਿੰਨੇ ਦੁੱਧ ਤੇ ਚੱਲਣ ਡਈ ਆ?
ਹਾਂਜੀ ਹਾਂਜੀ ਹਾਂਜੀ। ਭਾਜੀ ਉਹ ਵੀਹ ਪਲੱਸ ਤੇ ਇਸ ਟਾਈਮ ਹੈ ਜੀ।
ਵੀਹ ਪਲੱਸ ਤੇ ਆ।
ਹਾਂਜੀ।
ਤੇ ਜਿਹੜੀਆਂ ਦੋ ਔਂਸਰਾਂ ਹੀ ਅਜੇ ਗੱਭਣ ਏ ਆਈ ਤੇ ਨਹੀਂ, ਉਹਨਾਂ ਟੀਕਾ ਤੇ ਨਹੀਂ ਲਿਆ?
ਨਹੀਂ, ਇੱਕ ਦੇ ਟੀਕਾ ਧੜਿਆ ਜੀ, ਇੱਕ ਛੋਟੀ ਹੈ ਜੀ, ਉਹ ਪੌਣੇ ਕੁ ਦੋ ਸਾਲ ਦੀ।
ਹਾਂ, ਠੀਕ ਹੈ ਜੀ। ਤੇ ਇੱਕ ਜਿਹੜੀ ਇਹਦੀ ਸੂਈ ਉਹ ਵੀਹ ਲੀਟਰ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਪੰਜਵਾਂ ਸੂਆ ਚਾਹੇ ਛੇਵਾਂ ਸੂਆ ਤੁਸੀਂ ਮੰਨ ਲਿਓ, ਢੇਲੀ ਆ, ਸਿੰਗ ਬਿਲਕੁਲ ਹੇਠਾਂ ਨੂੰ ਆ, ਗਰਦਨ ਵਾਲੀ ਬਿਲਕੁਲ ਸਾਈਡ ਨੂੰ ਜਿਹੜੇ ਪਛਾਣ ਨੂੰ ਜਿਹੜੇ ਸਿੰਗ ਆ, ਢੇਲੀ ਆ, ਠੀਕ ਆ ਜੀ।
ਭਰ ਗਰਮੀ ਚੱਲ ਰਹੀ ਭਾਜੀ।
ਕੰਨਾਂ ਤੋਂ ਅਗਲੀ ਸਾਈਡ ਜਿਹੜੇ ਸਿੰਗ ਆ। ਤੇ ਅੱਛਾ ਵੀਰ ਚਰਨਜੀਤ, ਇਹਦਾ ਸਮਾਂ ਦੱਸ ਦਈਏ ਐਗਜ਼ੈਕਟ ਜਿਹੜਾ ਸਮਾਂ ਅਜੇ ਕਿੰਨਾ ਬਾਕੀ ਹੈ?
ਭਾਜੀ ਇਹ ਪੱਚੀ ਤਰੀਕ ਨੂੰ ਦਿਨ ਪੂਰੇ ਆ ਜੀ, ਪੱਚੀ ਜੁਲਾਈ ਨੂੰ ਦਿਨ ਪੂਰੇ ਆ ਜੀ।
ਪੱਚੀ ਫਰਵਰੀ ਆ, ਪੱਚੀ ਜੁਲਾਈ ਨੂੰ, ਪੱਚੀ ਜੁਲਾਈ ਨੂੰ।
ਹਾਂਜੀ।
ਤਾਂ ਦੋਸਤੋ ਪੱਚੀ ਜੁਲਾਈ ਨੂੰ ਦਿਨ ਪੂਰੇ ਆ। ਸੋ ਬਾਕੀ ਢਾਂਚਾ ਢੂੰਚਾ ਇਸ ਮਹਿ ਦਾ ਦੋਸਤੋ ਚੰਗਾ ਹੈ। ਬਾਕੀ ਬਹੁਤ ਸੋਹਣੀਆਂ ਚੰਗੀਆਂ ਝੋਟੀਆਂ ਕੱਟੀਆਂ ਨੂੰ ਇਹਨੇ ਜਨਮ ਦਿੱਤਾ। ਤੇ ਪਹਿਲਾਂ ਇੱਕ ਜਿਹੜੀ ਮੱਝ ਪਾਈ ਸੀ ਦੋਸਤੋ ਵੀ ਕੋਈ ਹੁਣ ਸਤਾਰਾਂ ਅਠਾਰਾਂ ਸੋਲਾਂ ਸਤਾਰਾਂ ਲੀਟਰ ਤੇ ਜਿਹੜੀ ਚੱਲ ਰਹੀ ਸੀਗੀ, ਉਹ ਸੇਲ ਕੀਤੀ ਸੀ ਵੀਰ ਨੇ, ਤੇ ਉਹਦੇ ਵਿੱਚ ਆਪਾਂ ਇਹ ਤੁਹਾਨੂੰ ਮੱਝ ਦਿਖਾਈ ਸੀਗੀ। ਤੇ ਇਹਦਾ ਵੀਰ ਜੀ ਮਿਲਕ ਰਿਕਾਰਡ ਕੀ ਆ, ਪਿਛਲੇ ਸੂਬੇ ਕਿੰਨਾ ਕੁ ਦੁੱਧ ਚੋਇਆ?
ਭਾਜੀ ਇਸ ਮੱਝ ਦਾ ਜਿੰਨਾ ਪਾ ਲਓ ਓਨਾ ਚਲੋ ਭਾਜੀ।
ਆਹ
ਮੇਰੇ ਕੋਲ ਭਾਜੀ ਇਹ ਦੁੱਧ ਮੱਝ ਨੇ ਵੀਹ ਬਾਈ ਲੀਟਰ ਤੱਕ ਦੁੱਧ ਵੀ ਦਿੱਤਾ ਜੀ।
ਓਕੇ,
ਹਾਂਜੀ, ਪਿਛਲੇ ਸੂਬੇ ਦਾ ਵੀ ਕੋਈ ਉੱਨੀ ਕੋਈ ਵੀਹ ਲੀਟਰ ਦੁੱਧ ਸੀ ਮੱਝ ਦਾ ਜੀ।
ਠੀਕ ਹੈ ਜੀ।
ਹਾਂਜੀ
ਬਲਕਿ ਬਹੁਤ ਚੰਗੀ ਮਿਲਕਿੰਗ ਵਾਲੀ ਆ।
ਹਾਂਜੀ।
ਲੈ ਵੀਰ ਚਰਨਜੀਤ,
ਇਹ ਭਾਜੀ ਕੋਈ ਘਰੇ ਰੱਖਣ ਵਾਲਾ ਬੰਦਾ ਲੈ ਕੇ ਵੀ ਯਾਦ ਕਰੂ ਜੀ ਇਹ।
ਠੀਕ ਹੈ ਜੀ। ਆਉਣ ਵਾਲੇ ਸਮੇਂ 'ਚ ਬੱਚੇ ਚੰਗੇ ਲੈ ਸਕਦਾ।
ਹਾਂਜੀ ਹਾਂਜੀ। ਭਾਜੀ ਦੂਜੀ ਗੱਲ ਇਹ ਕਰਮਾਂ ਦੀ ਕ- ਦਿੰਦੀ ਕੱਟੀਆਂ ਜੀ ਇਹ।
ਹੂੰ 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 ਠੀਕ ਹੈ ਜੀ। ਤਾਂ ਦੋਸਤੋ ਮੈਂ ਪਹਿਲਾਂ ਵੀ ਜ਼ਿਕਰ ਕਰਤਾ, ਜਿੰਨੇ ਵੀ ਸੂਬੇ ਆ ਸੂਈ ਆ, ਉਹਨਾਂ ਦੇ ਵਿੱਚੋਂ ਕੋਈ ਇੱਕ ਦੋ ਹੋ ਸਕਦਾ ਸੂਬਿਆਂ ਦੇ ਬੱਚੇ ਨਾ ਹੋਣ, ਨਹੀਂ ਤੇ ਕੱਟੀਆਂ ਝੋਟੀਆਂ ਵੀਰ ਦੇ ਕੋਲ ਚੰਗੀਆਂ ਜੰਮੀਆਂ ਪਲੀਆਂ, ਕੁਝ ਕੁ ਟੀਕੇ ਲੈਣ ਦੇ ਲਾਇਕ ਆ ਤੇ ਕੁਝ ਕੁ ਗੱਭਣ ਹੋ ਚੁੱਕੀਆਂ, ਠੀਕ ਆ ਜੀ। ਇੱਕ ਅੱਧੀ ਝੋਟੀ ਜਿਹੜੀ ਆ ਚੰਗੇ ਦੁੱਧ ਤੇ ਚੱਲ ਰਹੀ ਆ। ਵੀਰ ਚਰਨਜੀਤ, ਇੱਕ ਵਾਰੀ ਖੋਲ ਕੇ ਇਹਨੂੰ ਤੋੜ ਕੇ ਦਿਖਾ ਦਈਏ।
ਠੀਕ।
ਠੀਕ ਹੈ ਜੀ। ਹਾਈਟ ਲੈਂਥ ਦੋਸਤੋ ਫੁੱਲ ਬਟਾ ਫੁੱਲ ਆ, ਠੀਕ ਆ ਜੀ। ਇੱਕ ਆਪਾਂ ਗੱਲ ਕਰਦੇ ਹੁੰਦੇ ਵੀ ਐਕਸਟਰਾ ਆਰਡੀਨਰੀ ਹਾਈਟ ਲੈਂਥ, ਇੱਕ ਨਾਰਮਲ ਮੱਝਾਂ ਦੇ ਕੱਦ ਨਾਲੋਂ ਜਿਹੜੀ ਦੋਸਤੋ ਜ਼ਿਆਦਾ ਹਾਈਟ ਲੈਂਥ ਆ ਇਸ ਮੱਝ ਦੀ। ਸੋ ਹਜੇ ਘੱਟੋ ਘੱਟ ਅੱਜ ਤੋਂ ਪੰਜ ਕੁ ਦਿਨ ਹਜੇ ਲੈਫਟ ਆ, ਠੀਕ ਆ ਜੀ। ਪੰਜ ਕੁ ਦਿਨ ਹਜੇ ਪਏ ਆ ਇਹਦੇ ਸੂਣ ਦੇ ਵਿੱਚ। ਸੋ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ।
ਆ ਲਓ ਜੀ, ਸੋ ਚੌੜਾ ਪਿੱਠ ਪੁੜਾ ਦੋਸਤੋ। ਵੈਸੇ ਪਸ਼ੂ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿੰਨੇ ਪਸ਼ੂ ਆ ਸਾਰੇ ਵੀਰ ਦੇ ਕੋਲ ਸਾਰੇ ਬਿਲਕੁਲ ਚੰਗੀ ਸੇਵਾ ਚੰਗੀ ਸੰਭਾਲ ਦੇ ਵਿੱਚ ਜੰਮੇ ਪਲੇ ਆ। ਨਹੀਂ ਤਾਂ ਨਾਰਮਲੀ ਦੋਸਤੋ ਕੋਈ ਪੰਜਵੇਂ ਛੇਵੇਂ ਸੂਏ ਵਾਲੀ ਮੱਝ ਐਡੇ ਕੱਦ ਬੁੱਤ ਦੇ ਵਿੱਚ ਤੇ ਵਿਖਾਲਾ ਤੁਸੀਂ ਵੇਖੋਗੇ ਦੋਸਤੋ, ਕੋਈ ਜੇ ਸਿੰਗ ਚਲੋ ਜ਼ਿਆਦਾ ਨਾ ਵਧੇ ਹੋਣ ਤੇ ਕੋਈ ਵੀਰ ਉਹਨੂੰ ਦੂਜੇ ਤੀਜੇ ਤੀਜੇ ਚੌਥੇ ਵੀ ਕਹਿ ਸਕਦਾ, ਠੀਕ ਆ ਜੀ। ਕੋਈ ਦੋ ਸੂਬੇ ਘੱਟ ਵਿਖਾਉਂਦੀ ਆ ਤੇ ਬਾਕੀ ਬਾਈ ਲੀਟਰ ਵੀਹ ਤੋਂ ਪਲੱਸ ਬਾਈ ਲੀਟਰ ਦੀ ਮਿਲਕਿੰਗ ਜਿਹੜੀ ਆ ਦੋਸਤੋ ਇਹ ਮੱਝ ਕਰਾਉਂਦੀ ਰਹੀ ਆ ਪਿਛਲੇ ਸੂਬਿਆਂ ਦੇ ਦੌਰਾਨ। ਇੱਕ ਵਾਰੀ ਫੇਸ ਦਿਖਾਇਓ ਵੀਰ ਚਰਨਜੀਤ, ਇਹਨੂੰ ਫੇਸ ਦਿਖਾਇਓ, ਇਹਨੂੰ ਮੂੰਹ ਦਿਖਾਇਓ।
ਆ ਲਓ
ਹਾਂ ਲਓ ਜੀ, ਠੀਕ ਹੈ ਜੀ। ਤੇ ਬਹੁਤ ਵਧੀਆ ਦੋਸਤੋ, ਚੰਗਾ ਪਸ਼ੂ ਧਨ। ਸੋ ਕੋਈ ਵੀਰ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ, ਚਾਹੇ ਕੋਈ ਚੰਗਾ ਦੁਧਾਰੂ ਪਸ਼ੂ ਖਰੀਦਣ ਦਾ ਚਾਹਵਾਨ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਸੋ ਮੱਝ ਚੰਗੀ ਹੈ ਦੋਸਤੋ, ਪੂਰੇ ਰਿਕਾਰਡ ਵਾਲੀ ਆ। ਤੇ ਇਹਦਾ ਫਿਰ ਚਰਨਜੀਤ ਕੀ ਡਿਮਾਂਡ ਕੀ ਕਰਦੇ ਆ, ਕਿੱਥੋਂ ਤੱਕ ਦਵਾਂ ਦਵਾਂ?
ਭਾਈ, ਡਿਮਾਂਡ ਲੈਣ ਦੇ ਇੱਕ ਲੱਖ ਵੀਹ ਹਜ਼ਾਰ ਦੇ ਦਾਂਗੇ ਭਾਜੀ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ, ਮੱਝ ਤਾਂ ਭਾਜੀ ਦੇ ਲਾ ਦੀ ਹੁਣ ਸਮੇਂ ਦੇ ਹਿਸਾਬ ਨਾਲ, ਜੇ ਗਰਮੀ ਕਰਕੇ ਇੱਕ ਲੱਖ ਵੀਹ ਹਜ਼ਾਰ ਦੇ ਦਾਂਗੇ ਭਾਜੀ।
ਮੈਨੂੰ ਲੱਗਦਾ ਵੀ ਇਸ ਦੀ ਜਿਹੜੀ ਐਚ ਓ ਹਾਂਜੀ ਹਾਂਜੀ ਇੱਕ ਲੱਖ ਵੀਹ ਦੀ, ਠੀਕ ਹੈ ਜੀ।
ਹਾਂਜੀ, ਮਾਨ ਤਾਨ ਕਰ ਦਿਆਂਗੇ ਜੀ।
ਤਾਂ ਦੋਸਤੋ ਇੱਕ ਲੱਖ ਵੀਹ ਹਜ਼ਾਰ ਦੀ ਇਹ ਤੁਹਾਨੂੰ ਮਿਲ ਜੂਗੀ। ਪਰ ਜਿਹੜੀ ਇਹਦੀ ਧੀ ਸੀ ਉਹ ਆਪਾਂ ਚੰਗੀ ਖਾਸੀ ਡੇਢ ਡੂਢ ਲੱਖ ਤੋਂ ਬਾਹਰ ਹੀ ਵੇਚੀ ਜੀ,
ਹਾਂਜੀ, ਉਹ ਉਹ ਭਾਜੀ ਇੱਕ ਇਕਵੰਜਾ ਦੀ ਵਿਕੀ ਸੀ ਉਹ।
ਇੱਕ ਇਕਵੰਜਾ ਦੀ, ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਇੱਕ ਵੀਹ ਦੀ ਆ, ਇੱਕ ਵੀਹ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਆ ਜੀ। ਸੋ ਫੁੱਲ ਹਾਈਟ ਲੈਂਥ ਵਾਲੀ ਆ। ਮੇਰਾ ਵੀਰ ਕੋਈ ਦੂਰ ਨੇੜੇ ਵਾਲਾ ਇਲਾਕੇ ਵਾਲਾ ਜਾਂ ਨੇੜੇ ਬੰਨੇ ਇਲਾਕੇ ਵਾਲਾ, ਜਲੰਧਰ ਏਰੀਆ ਵਾਲਾ, ਉਹ ਤੁਸੀਂ ਇੱਕ ਵਾਰੀ ਇੱਥੇ ਆਣ ਕੇ ਆਪਣੀ ਅੱਖੀ ਜ਼ਰੂਰ ਕੱਢ ਲਿਓ, ਠੀਕ ਹੈ ਜੀ। ਸੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਬੇਝਿਜਕ ਤੁਸੀਂ ਸੌਦਾ ਕਰ ਲਿਓ, ਕੱਦ ਕਾਠ ਫੁੱਲ ਵੱਡਾ ਤੇ ਚਾਹਵਾਨ ਤੁਸੀਂ ਵੀਰ ਜਿਹੜੇ ਸੰਪਰਕ ਕਰ ਲਿਓ। ਇੱਕ ਸੈਕਿੰਡ ਨੰਬਰ ਤੇ ਇੱਧਰ ਜਿਹੜੀ ਆਪਣੇ ਕੋਲ ਆਹ ਮੱਝ ਖੜੀ ਵੀਰ, ਤੇ ਚਰਨਜੀਤ ਇਹ ਸੂਆ ਕਿੰਨਵਾਂ ਵੀਰ ਸੂੰਦੀ ਆ?
ਇਹਨੂੰ ਭਾਜੀ ਕੋਈ ਤੀਜੇ ਮੰਨ ਲਏ, ਚੌਥੇ ਮੰਨ ਲਏ ਜੀ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ ਤੀਜਾ ਸੂਆ, ਚਾਹੇ ਕੋਈ ਵੀਰ ਚੌਥਾ ਮੰਨ ਲਏ, ਠੀਕ ਆ ਜੀ। ਸਮਾਂ ਇਹਦਾ ਕਿੰਨਾ ਕੁ ਅਜੇ ਪੈਂਡਿੰਗ ਆ?
ਸਮਾਂ ਭਾਜੀ ਇਹਦਾ ਇਹ ਪਹਿਲੀ ਤਰੀਕ ਨੂੰ ਦਿਨ ਪੂਰੇ ਆ ਜੀ, ਇੱਕ ਅਗਸਤ ਨੂੰ ਦਿਨ ਪੂਰੇ ਆ ਜੀ ਇਹਦਾ।
ਇੱਕ ਅਗਸਤ ਨੂੰ।
ਹਾਂਜੀ
ਲਓ ਵੀ ਇੱਕ ਅਗਸਤ ਨੂੰ ਘੱਟੋ ਘੱਟ ਦਸ ਗਿਆਰਾਂ ਦਿਨ ਪਏ ਹਜੇ।
ਹਾਂਜੀ ਹਾਂਜੀ
ਅਬ ਦੋਸਤੋ ਦਸ ਗਿਆਰਾਂ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ, ਅਜੇ ਸੂਣ ਦੇ ਵਿੱਚ। ਸੂਆ ਕੋਈ ਵੀਰ ਤੀਜਾ ਮੰਨ ਲਏ, ਬਾਕੀ ਆਪਦਾ ਕੋਈ ਸਮਝਣਾ ਚੌਥਾ ਮੰਨ ਲਏ, ਤੀਜਾ ਮੰਨ ਲਏ, ਠੀਕ ਆ।
ਹਾਂਜੀ
ਤੇ ਇਹ ਵੀ ਆਪਣੇ ਹੈ ਫਾਰਮ ਦੀ, ਘਰੇ ਆਪਾਂ ਚੋਈ ਹੈ ਪਿਛਲੇ ਪਹਿਲੇ ਸੂਏ ਤੋਂ ਲੈ ਕੇ ਘਰੇ ਚੋਈ ਹੈ ਜਾਂ ਲਈ ਸੀ ਆਪਾਂ?
ਹਾਂਜੀ ਘਰ ਦੇ ਘਰੇ ਭਾਜੀ, ਘਰ ਦੇ। ਹਾਂਜੀ ਭਾਜੀ, ਇਹ ਪਲੂਣ ਲਈ ਸੀ ਜੀ ਮੈਂ।
ਅੱਛਾ ਜੀ, ਪਹਿਲਾਂ ਦਾ ਮਤਲਬ ਕਿ ਪਹਿਲਾਂ ਦਾ ਦੁੱਧ ਆਪਾਂ ਘਰੇ ਲਿਆ ਕੇ ਚੋਇਆ ਸੀ।
ਹਾਂਜੀ ਹਾਂਜੀ, ਪਲੂਣ ਪਲੂਣ ਦਾ ਆਪਾਂ ਚੋਇਆ ਸੀ ਭਾਜੀ ਦਸ ਗਿਆਰਾਂ ਲੀਟਰ, ਪਰ ਮੇਰੇ ਕੋਲ ਇਹ ਭਾਜੀ ਹੁਣ ਦੁੱਧ ਚੌਦਾਂ ਪੰਦਰਾਂ ਲੀਟਰ ਮੈਂ ਚੋਇਆ ਸੀ।
ਅੱਛਾ ਜੀ, ਮਤਲਬ ਕਿ ਪਿਛਲੇ ਮੰਨ ਲਓ ਵੀ ਜੇ ਦੂਜੇ ਜਾਂ ਤੀਜੇ ਸੂਏ ਚੌਦਾਂ ਪੰਦਰਾਂ ਲੀਟਰ ਤੇ ਰਹੀ ਆ, ਠੀਕ ਹੈ ਜੀ।
ਹਾਂਜੀ, ਚੌਦਾਂ ਪੰਦਰਾਂ ਲੀਟਰ ਚੋਇਆ ਭਾਜੀ।
ਤੇ ਲੰਬਾ ਲੰਬਾ ਸਮਾਂ ਪੂਰਾ ਚਵਾਉਂਦੀਆਂ ਦੁੱਧ, ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਬੱਚੇ ਦਾ ਬਿਲਕੁਲ ਨਹੀਂ ਕਰਦੀ ਏ, ਭਾਰੇ ਤੇ ਭਾਜੀ ਮਿਲ ਪੈਂਦੀ ਏ।
ਅੱਛਾ, ਤੇ ਵੀਰ ਚਰਨਜੀਤ, ਇੱਕ ਇਹ ਵੀ ਗੱਲ ਨੋਟ ਕਰਾ ਦਿਓ ਵੀ ਇਹ ਬਣੀਆਂ ਮਾਲੀ ਤੋਂ ਹੀ ਆ,
ਦੋਵੇਂ ਭਾਜੀ ਡਾਇਰੈਕਟ ਮਾਲੀ ਤੋਂ ਕ੍ਰਾਸ ਹੈ।
ਮੋਹਰਾ ਮਾਲੀ ਤੋਂ ਕ੍ਰਾਸ ਹੀ ਆ।
ਹਾਂਜੀ ਹਾਂਜੀ, ਮੋਹਰਾ ਮਾਲੀ ਸਾਡੇ ਲਾਗੇ ਆ ਜੀ, ਤੇ ਮ- ਮਾਲੀ ਤੋਂ ਦੋਨੋਂ ਡਾਇਰੈਕਟ ਕ੍ਰਾਸ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਮਾਲੀ ਤੋਂ ਇਹ ਗੱਬਣ ਨੇ, ਠੀਕ ਹੈ ਜੀ। ਕਈ ਵਾਰ ਐਵੇਂ ਦੇਣ ਦੇ ਮਾਰੇ ਕਈ ਵਾਰ ਇਹ ਵੀਰ ਕਹਿ ਦਿੰਦੇ ਆ ਵੀ ਕੋਈ ਟੀਕਾ ਭਰਾਇਆ ਜਾਂ ਕੁਝ ਵੀ ਆ, ਪਰ ਜੋ ਰਿਐਲਿਟੀ ਹੈਗੀ ਆ ਮੋਹਰਾ ਤੇ ਮਾਲੀ ਤੋਂ ਇਹ ਗੱਬਣ ਆ।
ਨਹੀਂ ਨਹੀਂ ਭਾਜੀ, ਮਾਲੀ ਤੋਂ ਐਵੇਂ ਝੂਠ ਨਹੀਂ ਮਾਰਨਾ। ਹਾਂਜੀ
ਨੈਕਸਟ ਟਾਈਮ ਜਿਹੜੀ ਲੈਕਟੇਸ਼ਨ 'ਚ ਸੁੰਦੀਆਂ, ਠੀਕ ਆ।
ਹਾਂਜੀ
ਤੇ ਵੀਰ ਚਰਨਜੀਤ ਇਹ ਵੀ ਖੋਲ ਕੇ ਦਿਖਾਈਏ ਮਾੜਾ ਜਿਹਾ। ਸੋ ਚੌਦਾਂ ਪੰਦਰਾਂ ਪੰਦਰਾਂ ਲੀਟਰ ਦੀ ਜਿਹੜੀ ਦੋਸਤੋ ਮਿਲਕ ਕਪੈਸਿਟੀ ਆ ਪਿਛਲੀ ਲੈਕਟੇਸ਼ਨ ਦੇ ਵਿੱਚ ਰਹੀ ਆ ਇਸ ਮੱਝ ਦੀ, ਠੀਕ ਆ। ਸੋ ਮੱਝਾਂ ਵੈਸੇ ਆਲਮੋਸਟ ਜਿੰਨੀਆਂ ਦਾ ਤੁਹਾਨੂੰ ਆਪਾਂ ਦੋਸਤੋ ਦਿਖਾ ਰਹੇ ਆ, ਦੋਵੇਂ ਦਿਖਾ ਰਹੇ ਆ, ਜਾਂ ਇੱਕ ਪਹਿਲਾਂ ਸੇਲ ਕੀਤੀ ਵੀਰ ਨੇ, ਸਾਰੀਆਂ ਪੰਦਰਾਂ ਪਲੱਸ ਵਾਲੀਆਂ ਹੀ ਆ, ਠੀਕ ਆ। ਤੇ ਬਾਕੀ ਅੱਗੇ ਸੇਵਾ ਦਾ ਦੁੱਧ ਆ, ਅੱਗੇ ਚੰਗੀ ਸੇਵਾ ਡਿਪੈਂਡ ਆ ਦੋਸਤੋ ਚੰਗਾ ਦੁੱਧ ਚੋ ਚੋਣ ਵਾਸਤੇ। ਆ ਲਓ ਜੀ। ਸੋ ਬਾਕੀ ਜੰਮੀਆਂ ਪਲੀਆਂ ਪੂਰੀਆਂ ਵੀਰੋ, ਪੂਰੀਆਂ ਵਜਨ ਵਾਲੀਆਂ, ਫੁੱਲ ਹੈਵੀ ਬਾਡੀ weight ਦੀਆਂ ਦੋਵੇਂ ਮੱਝਾਂ ਪੂਰੀਆਂ ਵਜਨ ਲੋਡ ਵਾਲੀਆਂ, ਠੀਕ ਆ। ਜਾਂ ਤੁਸੀਂ ਵੇਖ ਕੇ ਵੈਸੇ ਚੈੱਕ ਕਰੋ, ਫੁੱਲ ਵਜਨ ਲੋਡ ਦੇ ਵਿੱਚ। ਤੇ ਪੰਦਰਾਂ ਚੌਦਾਂ ਪੰਦਰਾਂ ਚੌਦਾਂ ਲੀਟਰ ਮਿਲਕ ਕਪੈਸਿਟੀ ਪਿਛਲੇ ਸੂਬਿਆਂ ਦੀ ਦੋਸਤੋ ਇਹਦੀ ਵੀਰ ਨੇ ਅਕਾਊਂਟ ਕੀਤੀ ਆ, ਉਹ ਬਿਲਕੁਲ ਤੁਹਾਨੂੰ ਦੱਸ ਹੀ ਦਿੱਤੀ ਹੈ, ਠੀਕ ਹੈ ਜੀ। ਸੋ ਘੱਟੋ ਘੱਟ ਦੋਸਤੋ ਦਸ ਕੁ ਦਿਨ ਹਜੇ ਦੇ ਪੈਂਡਿੰਗ ਆ, ਠੀਕ ਆ ਜੀ। ਇਸ ਦੇ ਦਸ ਦਿਨ ਪਏ ਆ, ਜਿਹੜੀ ਦੂਜੀ ਮੱਝ ਆਪਾਂ ਤੁਹਾਨੂੰ ਦਿਖਾਈ ਉਹਦੇ ਪੰਜ ਚਾਰ ਕੁ ਦਿਨ ਹਜੇ ਪਏ ਆ ਸੂਣ ਦੇ ਵਿੱਚ, ਠੀਕ ਆ ਜੀ। ਸੋ ਤਿਆਰੀ ਤੁਸੀਂ ਵੇਖ ਸਕਦੇ ਜੇ, ਕਰਮਾਂ ਵਾਲੀਆਂ ਨੇ ਪੰਜਾਹ ਪਰਸੈਂਟ ਤੋਂ ਉੱਪਰ ਜਿਹੜੀ ਤਿਆਰੀ ਇਹਨਾਂ ਨੇ ਕੰਪਲੀਟ ਕੀਤੀ ਆ। ਬਾਕੀ ਚੌੜੇ ਪਿੱਠ ਪੂੜੇ, ਸੋਹਣੇ ਵਜਨ ਲੋਡ ਦੇ ਵਿੱਚ, ਸੋਹਣੇ ਕੱਦ ਕਾਠ ਦੇ ਵਿੱਚ, ਸੋਹਣੇ ਸਰੀਰਕ ਢਾਂਚੇ ਦੀਆਂ ਇਹ ਜਿਹੜੀਆਂ ਦੋਸਤੋ ਮੱਝਾਂ ਦੋਨੋਂ ਵਿਕਾਊ ਆ ਵੀਰ ਦੇ ਕੋਲ। ਆਓ ਲੈਂਦੇ ਆ ਜਾਣਕਾਰੀ ਆਪਾਂ ਅੱਗੇ ਮੁੱਲ ਦੀ। ਤੇ ਮੁੱਲ ਵੀਰ ਚਰਨਜੀਤ ਦਾ ਕੀ ਕਰਦੇ?
ਭਾਜੀ ਇਹ ਇੱਕ ਪੰਜ ਦੇ ਦਾਂਗੇ ਜੀ।
ਇੱਕ ਪੰਜ ਦੀ ਲੈ ਦਈਏ ਬਸ ਇੱਥੇ ਕੁ।
ਹਾਂਜੀ ਹਾਂਜੀ ਭਾਜੀ, ਇੱਕ ਪੰਜ ਦੇ ਦਾਂਗੇ ਭਾਜੀ।
ਠੀਕ ਹੈ ਜੀ। ਬਾਕੀ ਦੂਰੋਂ ਨੇੜਿਓਂ ਕੋਈ ਆਉਂਦਾ, ਕੋਈ ਕਰ ਦਿਓ ਮਾਨਤਾਨ।
ਹਾਂਜੀ ਭਾਈ, ਮਾਨ ਤਾਨ ਕਰਾਂਗੇ ਜੀ।
ਠੀਕ ਹੈ ਜੀ। ਲਓ ਦੋਸਤੋ ਕੋਈ ਵੀਰ ਦੂਰੋਂ ਨੇੜੇ ਆਉਂਦਾ ਤੇ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ, ਠੀਕ ਹੈ ਜੀ। ਸੋ ਇੱਕ ਲੱਖ ਪੰਜ ਹਜ਼ਾਰ ਇਸ ਮੱਝ ਦੀ ਡਿਮਾਂਡ ਆ, ਕੀਮਤ ਆ, ਠੀਕ ਆ, ਵਿੱਚੋਂ ਛੋੜ ਛੱਪਾ ਹੋ ਜਾਊਗਾ। ਸੋ ਇਹ ਦੋ ਨਗ ਹੈ ਜਿਹੜੇ ਦੋਸਤੋ ਅੱਜ ਵਿਕਾਊ ਆ ਪਿੰਡ ਮਹਿਤਪੁਰ ਵੀਰ ਚਰਨਜੀਤ ਸਿੰਘ ਉਹਨਾਂ ਦੇ ਡੇਅਰੀ ਫਾਰਮ ਤੋਂ। ਸੋ ਦੋਨੋਂ ਮੱਝਾਂ ਚੰਗੀਆਂ ਨੇ, ਦੋਨੋਂ ਚੰਗੇ ਮਿਲਕ ਵਾਲੀਆਂ ਨੇ। ਤੇ ਚਰਨਜੀਤ ਇੱਕ ਨੰਬਰ ਵੀਰੇ ਬੋਲ ਦਈਏ ਆਪਣੇ।
ਭਾਈ ਨੰਬਰ ਆ ਭਾਈ ਅਠਾਨਵੇਂ ਸੱਤ ਤੇਈ ਚੁਰਾਨਵੇਂ ਸੱਤ ਸੌ ਛੇ।
ਹਾਂ ਠੀਕ ਹੈ ਜੀ, ਇਹ ਇੱਕੋ ਨੰਬਰ ਹੀ ਚੱਲਦਾ ਆਪਣੇ ਕੋਲ।
ਹਾਂਜੀ ਹਾਂਜੀ, ਇੱਕੋ ਨੰਬਰ ਹੀ ਹੈ ਭਾਜੀ, ਅਠਾਨਵੇਂ ਸੱਤ।
ਠੀਕ ਹੈ ਜੀ। ਲਓ ਦੋਸਤੋ ਇਹ ਨੰਬਰ ਆ।
ਹਾਂਜੀ
ਹਾਂਜੀ, ਕੋਈ ਗੱਲਬਾਤ ਹੋਰ?
ਬਸ ਭਾਜੀ।
ਠੀਕ ਹੈ ਵੀਰੇ।
ਹਾਂਜੀ
ਤੇ ਕੋਈ ਵੀਰ ਚਰਨਜੀਤ ਨੈਕਸਟ ਜੇ ਆਪਾਂ ਗੱਲ ਕਰੀਏ ਅਗਲੇ ਟਾਈਮ ਦੀ, ਤੇ ਕੋਈ ਵਪਾਰ ਦਾ ਕੰਮ ਵੀ ਸ਼ੁਰੂ ਕਰਨਾ ਨਾਲ?
ਭਾਜੀ ਅਗਲਾ ਵਿਚਾਰ ਜਿਹਾ ਬਣਦਾ ਹੈ ਜੀ।
ਕਰ ਲਈਏ।
ਹਾਂਜੀ, ਕਰ ਲਈਏ ਜੀ।
ਹਾਂ, ਲੈ ਕਰੀਏ ਪਸ਼ੂ ਕੋਈ ਚੰਗੇ ਚੰਗੇ ਵੀਰਾਂ ਦੇ ਸਾਹਮਣੇ ਪੇਸ਼ ਕਰ ਦਈਏ।
ਹਾਂਜੀ ਹਾਂਜੀ।
ਲਓ ਦੋਸਤੋ, ਇਸ ਡੇਅਰੀ ਫਾਰਮ ਤੋਂ ਕੁਝ ਜਿਹੜੇ ਨਗ ਹੋਇਆ ਕਰਨਗੇ ਵਿਕਰੀ ਵਾਲੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿਆ ਕਰਾਂਗੇ। ਵੀਰਾਂ ਦਾ ਵੀ ਜਲਦੀ ਕੰਮ ਸ਼ੁਰੂ ਕਰਾਂਗੇ, ਕੁਝ ਕੁ ਵਪਾਰ ਵਾਲੇ ਪਸ਼ੂ ਜਿਹੜੇ ਉਹ ਸਾਹਮਣੇ ਤੁਹਾਡੇ ਪੇਸ਼ ਕਰਿਆ ਕਰਾਂਗੇ।
ਉਹ ਭਾਜੀ ਪਹਿਲੀ ਝੋਟੀ ਵਿੱਚ ਵੀ ਬਹੁਤ ਪਿਆਰ ਮਿਲਿਆ ਜੀ, ਬਹੁਤ ਜ਼ਿਆਦਾ ਭਾਜੀ, ਇੱਕ ਹਫ਼ਤਾ ਫੋਨ ਆਉਂਦਾ ਰਿਹਾ ਜੀ।
ਹਾਂਜੀ, ਠੀਕ ਹੈ ਜੀ।
ਤੇ ਹੁਣ ਮਨ ਕਰਦਾ ਜੀ ਗਾਂਹ ਕੰਮ ਸ਼ੁਰੂ ਕਰਾਂਗੇ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਭਾਜੀ,
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਡੇਅਰੀ ਫਾਰਮ ਤੋਂ ਦੋਸਤੋ ਇਹ ਦੋ ਐਨੀਮਲ ਜਿਹੜੇ ਵਿਕਾਊ ਸੀਗੇ ਵੀਰ ਚਰਨਜੀਤ ਸਿੰਘ ਦੇ ਘਰੋਂ, ਪਿੰਡ ਮਹਿਤਪੁਰ ਵਿਜ਼ਿਟ ਕਰਨੀ ਆ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।